ਦਿੱਲੀ ਤੋਂ ਅੱਜ ਕੱਲ ਪਕੌੜਾ ਦਲ ਇੱਥੇ ਪਹੁੰਚ ਆਇਆ ਤੁਸੀਂ ਹੱਸੇ ਚ ਪਕੌੜਾ ਦਲ ਨਹੀਂ ਹੈਗਾ ਇਹ ਆਪ ਦਾ ਨਾਮ ਹੀ ਬਿਮਾਰੀ ਆ 10 ਸਾਲ ਜਿਸ ਦਿੱਲੀ ਨੂੰ ਜਾੜਦੇ ਰਹੇ ਔਰ ਕਹਿੰਦੇ ਰਹੇ ਸਾਡਾ ਮਾਡਲ ਆ ਮਾਡਲ ਆ ਮਾਡਲ ਆ ਉਹ ਸਾਰਾ ਮਾਡਲ ਅਸੀਂ ਪੰਜਾਬ ਚ ਲੈ ਕੇ ਆਉਣਾ ਹੈ ਹੁਣ ਇੱਥੇ ਹੀ ਮਨੀਸ਼ ਸੁਸੋਦੀਆ ਜੀ ਘੁੰਮਦੇ ਪਏ ਨੇ ਇੱਥੇ ਹੀ ਸਤਿੰਦਰ ਜੈਨ ਘੁੰਮਦੇ ਪਏ ਨੇ ਕੱਲ ਦੇ ਉਹ ਵਿਬਾਸਨਾ ਦੇ ਨਾਮ ਉੱਤੇ 50 ਗੱਡੀਆਂ ਦੇ ਕਾਫਲੇ ਨਾਲ 100 ਕਮਾਂਡੋ ਦੇ ਨਾਲ ਬੁਲਟ ਪ੍ਰੂਫ ਗੱਡੀਆਂ ਲੈਂਡ ਕਰੂਜ਼ਰ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਰ ਐਂਬੂਲੈਂਸ ਨਾਲ ਇੱਕ ਹੋਰ ਦਿੱਲੀ ਦੇ ਮਾਲਕ ਜਿਹੜੇ ਆਪ ਨੂੰ ਦੱਸਦੇ ਸੀ ਅੱਜ ਕੱਲ੍ਹ ਕਰਾਇਦਾਰ ਵੀ ਨਹੀਂ ਰਹੇ ਉਹ ਇੱਥੇ ਆਏ ਹੋਏ ਨੇ ਵੀ ਪਾਸ ਨਾ ਕਰਨ ਇਹ ਵਿਪਾਸਨਾ ਕੈਸੀ ਆ ਕਿਸੇ ਨੂੰ ਸਮਝ ਨਹੀਂ ਆ ਰਹੀ ਅਲੱਗ-ਲੱਗ ਲੋਕ ਅਲੱਗ-ਅਲੱਗ ਚਰਚਾਾਂਵਾਂ ਬਾਜ਼ਾਰਚ ਕਰ ਰਹੇ ਨੇ ਕੁਝ ਕਹ ਰਹੇ ਨੇ ਇਸ ਵਿਪਾਸਨਾ ਦੇ ਨਾਮ ਉੱਤੇ ਭਗਵੰਤ ਮਾਨ ਨੂੰ ਹਟਾਉਣਾ ਹੈ ਕੁਝ ਕਹਿ ਰਹੇ ਨੇ ਇਸ ਪੂਪਾਸਨਾ ਦੇ ਨਾਮ ਦੇ ਉੱਤੇ ਰਾਜ ਸਭਾ ਚ ਜਾਣਾ ਹੈ ਪਰ ਮੈਨੂੰ ਹੈਰਾਨ ਕਿ ਇਸ ਗੱਲ ਦੀ ਆ ਜਿਹੜਾ ਸੰਗਿਆਨ ਤੁਹਾਨੂੰ ਲੈਣਾ ਚਾਹੀਦਾ ਉਹ ਇਹ ਆ ਤਿੰਨ ਸਾਲ ਹੋ ਗਏ ਨੇ ਸਰਕਾਰ ਸੁੱਤੀ ਪਈ ਸੀ ਜਦੋਂ ਪੰਜਾਬ 'ਚ ਡਰੱਗਸ ਚਰਮ ਸੀਮਾ ਤੇ ਸੀਗਾ ਸਕੂਲਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ ਹੈ ਕੋਈ ਵਰਗ ਨਹੀਂ ਬੱਚਿਆ ਜਿਹੜਾ ਇਸ ਨਸ਼ੇ ਤੋਂ ਬਚਿਆ ਹੋਵੇ ਹੁਣ ਕਹਿ ਰਹੇ ਅਸੀਂ ਡਰੱਗਸ ਦੇ ਉੱਤੇ ਬਹੁਤ ਜ਼ੋਰਦਾਰ ਵਾਰ ਕਰ ਦਿੱਤਾ ਕਿੰਨਾ ਜ਼ੋਰਦਾਰ ਵਾਰ ਕਰ ਦਿੱਤਾ ਹੈ ਕਹਿੰਦੇ ਜੀ ਦੇਖੋ ਕੇਜਰੀਵਾਲ ਵੀ ਉਤੋਂ ਫ੍ਰੀ ਹੋ ਗਿਆ ਉਹ ਵੀ ਪੰਜਾਬ ਆ ਕੇ ਬੈਠ ਗਿਆ ਇੰਨਾ ਜ਼ੋਰਦਾਰ ਅਸੀਂ ਵਾਰ ਕਰ ਦਿੱਤਾ ਹੈ ਤਿੰਨ ਸਾਲ ਕਿੱਥੇ ਸੁੱਤੇ ਸੀ ਤੁਸੀਂ ਔਰ ਕੱਲ ਮੈਂ ਪੜ ਰਿਆ ਸੀ ਟਵੀਟ ਜ਼ੋਰਦਾਰ ਵਾਰ ਕਿੱਡਾ ਜ਼ੋਰਦਾਰ 1,81,000 ਰੁਪਏ ਫੜਿਆ 1,81,000 ਜ਼ੋਰਦਾਰ ਵਾਰ ਇੰਨਾ ਹੈ ਕਿ ਕੱਲ ਭਗਵੰਤ ਮਾਨ ਜੀ ਨੇ ਹਿਸਟੋਰੀਕਲ ਕੰਮ ਕੀਤਾ ਹੈ 1,81,000 ਰੁਪਿਆ ਡਰਗਮਨੀ ਫੜ ਲਈ 1,81 ਇੰਨਾ ਵੱਡਾ ਜ਼ੋਰਦਾਰ ਵਾਰ ਕੀਤਾ ਹੈ ਜਿਹੜੇ ਨਸ਼ਾ ਤਸਕਰ ਨੇ ਉਹ ਆਮ ਆਦਮੀ ਪਾਰਟੀ ਚ ਰਾਜ ਕਰ ਰਹੇ ਨੇ ਇੱਥੋਂ ਦੇ ਟਰੈਵਲ ਏਜੰਟ ਜਿਹੜੇ ਨੇ ਜਿਨ੍ਹਾਂ ਨੇ ਹਜ਼ਾਰਾਂ ਹਜ਼ਾਰਾਂ ਬੇਗੁਨਾ ਲੋਕਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਮ ਕਰਾ ਕਰਾ ਕੇ ਲੁੱਟ ਲੁੱਟ ਕੇ ਉਹਨਾਂ ਨੂੰ ਵਿਦੇਸ਼ਾਂ ਚ ਜੇਲਾ ਚ ਭੇਜਣ ਵਾਸਤੇ ਭੇਜ ਦਿੱਤਾ ਏ ਉਹ ਆਮ ਆਦਮੀ ਪਾਰਟੀ ਦੇ ਰਾਜ ਚ ਰਾਜ ਕਰ ਰਹੇ ਨੇ ਭਗਵੰਤ ਮਾਨ ਜੀ ਨੂੰ ਇਹ ਤੇ ਚਿੰਤਾ ਏ ਕਿ ਕੇਜਰੀਵਾਲ ਜੀ ਜਦੋਂ ਆਉਣਗੇ ਉਦੋਂ 50 ਗੱਡੀਆਂ ਦਾ ਕਾਫਲਾ ਉਹਨਾਂ ਨੂੰ ਲੈ ਕੇ ਆਊਗਾ ਭਗਵੰਤ ਮਾਨ ਜੀ ਨੂੰ ਇਹ ਚਿੰਤਾ ਨਹੀਂ ਕਿ ਜਿਨ੍ਹਾਂ ਨੇ ਪੰਜਾਬ ਦੇ ਬੇਕਸੂਰ ਲੋਕਾਂ ਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਧੱਕ ਤੱਕ ਕਿ ਉਹਨਾਂ ਦੀਆਂ ਜ਼ਮੀਨਾਂ ਹੜੱਪ ਲਈਆਂ ਨੇ ਉਹਨਾਂ ਤੇ ਕੋਈ ਕਾਰਵਾਈ ਕਰੀਏ ਇਹਦਾ ਭਗਵੰਤ ਮਾਨ ਜੀ ਨੂੰ ਕੋਈ ਚਿੰਤਾ ਨਹੀਂ ਇਸ ਕਰਕੇ ਮੈਂ ਜ਼ਰੂਰ ਇਹ ਪੁੱਛਣਾ ਚਾਹਣਾ ਭਗਵੰਤ ਮਾਨ ਜੀ ਨੂੰ ਇਹਦਾ ਕੱਲ ਦਾ ਜੀਸੀਬੀ ਦੀ ਫੋਟੋ ਦਿਖਾਉਂਦੇ ਪਏ ਜੇ ਇਹ ਜੀਸੀਪੀ ਹੁਣ ਤੱਕ ਪਿਛਲੇ 3 ਸਾਲ ਤੋਂ ਕਿੱਥੇ ਜੰਗ ਖਾਰੀ ਸੀਗੀ ਇਹ ਜਿਹੜੀ ਜ਼ੋਰਦਾਰ ਵਾਰ ਕੀਤਾ ਏ ਦਿੱਲੀ ਹਾਰਨ ਤੋਂ ਬਾਅਦ ਤੁਹਾਨੂੰ ਪੰਜਾਬ ਚੇਤੇ ਆਇਆ ਏ ਇਹ ਜ਼ੋਰਦਾਰ ਵਾਰ ਜਿੱਦਾਂ ਦੀ ਸਰਕਾਰ ਬਣੀ ਸੀ ਉਸ ਦਿਨ ਦਾ ਕਿੱਥੇ ਸੀਗਾ ਜ਼ੋਰਦਾਰ ਵਾਰ ਔਰ ਜੋ ਜ਼ੋਰਦਾਰ ਵਾਰ ਚ ਤੁਹਾਨੂੰ 1,81,000 ਰੁਪਏ ਮਿਲਿਆ ਏ ਹੁਣ ਅਗਲੇ ਜ਼ੋਰਦਾਰ ਵਾਰ ਦੇ ਅੰਦਰ ਇਹਦਾ ਮਤਲਬ ਹੋ ਗਿਆ ਕਿ ਇਹ ਤੁਹਾਡਾ ਜ਼ੋਰਦਾਰ ਵਾਰ ਆ ਜਿੱਥੇ 1,81,000 ਮਿਲੂਗਾ ਵੀ ਡਰਗ ਮਨੀ 1,81,000 ਬੜੇ ਸ਼ਰਮ ਦੀ ਗੱਲ ਆ ਕੇਵਲ ਔਰ ਕੇਵਲ ਹੁਣ ਅਰਵਿੰਦ ਕੇਜਰੀਵਾਲ ਨੂੰ ਇੱਕ ਮਸੀਹਾ ਦੇ ਤੌਰ ਤੇ ਪੇਸ਼ ਕਰਨਾ ਹੈ ਜਿਹੜਾ ਦਿੱਲੀ ਤੋਂ ਭਗੌੜਾ ਏ ਉਸ ਨੂੰ ਦਿਖਾਉਣਾ ਕਿ ਕੇਜਰੀਵਾਲ ਜੀ ਪੰਜਾਬ ਚ ਆ ਗਏ ਨੇ ਹੁਣ ਕੰਮ ਸ਼ੁਰੂ ਹੋ ਗਏ ਨੇ ਔਰ ਇਹ ਸਾਰੀ ਕੇਜਰੀਵਾਲ ਜੀ ਦੀ ਰਣਨੀਤੀ ਆ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਵਗਾ ਕਰਨਾ ਆਇਆ ਹਾਂ ਦਿੱਲੀੋਂ ਅਸੀਂ ਤੁਹਾਨੂੰ ਭਜਾ ਕੇ ਨੂੰ ਇੱਥੇ ਭਜਾ ਭਜਾਤਾ ਦਿੱਲੀ ਦੇ ਲੋਕਾਂ ਨੇ ਇਹ ਕਹਿੰਦਾ ਸੀ ਮੈਂ ਦਿੱਲੀ ਦਾ ਮਾਲਿਕ ਹਾਂ ਦਿੱਲੀ ਲੋਕਾਂ ਨੂੰ ਕਿਰਾਏਦਾਰ ਜੋਗਾ ਨਹੀਂ ਛੱਡਿਆ ਹੁਣ ਤੁਹਾਡੀ ਵਾਰੀ ਆ ਜਿਹੜਾ ਸੰਜੀਵ अरोड़ा ਇਲੈਕਸ਼ਨ ਲੜ ਰਿਹਾ ਉਹਨੂੰ ਡਟ ਕੇ ਹਰਾਓ ਕਿਸੇ ਪਾਰਟੀ ਨੂੰ ਜਿਤਾਓ ਪਰ ਉਹਨੂੰ ਡਟ ਕੇ ਹਰਾਓ ਕਿਉਂਕਿ ਉਹਦਾ ਜਿੱਤਣ ਦਾ ਮਤਲਬ ਹੈ ਤੁਹਾਡੀ ਇੱਕ ਰਾਜ ਸਭਾ ਹੋਰ ਖੁੱਸ ਜਾਣੀ ਤੁਹਾਡੇ ਉੱਥੋਂ ਪਹਿਲਾਂ ਰਾਜ ਸਭਾ ਵੇਚਤੀਆਂ ਨੇ ਹੁਣ ਰਾਜ ਸਭਾ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ ਸਾਰੇ ਪੰਜਾਬ ਦੇ ਦਫ਼ਤਰਾਂ ਦੇ ਅੰਦਰ ਅਜਾਮ ਆਦਮੀ ਪਾਰਟੀ ਲੋਕਾਂ ਦਾ ਕਬਜ਼ਾ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਨੇ ਅੱਜ ਸਾਰੇ ਭਗਵੰਤ ਮਾਨ ਜੀ ਦੇ アドਵਾਈਜ਼ਰ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਲਿਆ ਲਿਆ ਕੇ ਬਿਠਾ ਦਿੱਤੇ ਨੇ ਪੰਜਾਬ ਨੂੰ ਕਬਜ਼ਾ ਕਰਨ ਦਾ ਤਰੀਕਾ ਇਹਨਾਂ ਨੇ ਲੱਭਾ ਏ ਪੰਜਾਬ ਦੇ ਰਿਸੋਰਸ ਦੇ ਦੇ ਨਾਲ ਅਜਾੜਿਆ ਜਾ ਰਿਹਾ ਹੈ ਪੰਜਾਬ ਦਾ ਕਰੋੜਾ ਰੁਪਿਆ ਅਖਬਾਰਾਂ ਦੇ ਅੰਦਰ ਇਸ਼ਤਿਹਾਰ ਲਗਾ ਕੇ ਪੰਜਾਬ ਤੋਂ ਬਾਹਰ ਉਜਾੜਿਆ ਜਾਂਦਾ ਹੈ ਪੰਜਾਬ ਦਾ ਪੈਸਾ ਕਿਉਂਕਿ ਦਿੱਲੀ ਤੇ ਬਚੀ ਨਹੀਂ ਹੁਣ ਇਹਨਾਂ ਦੇ ਕੋਲ ਹੁਣ ਤੁਹਾਡਾ ਪੈਸਾ ਲੁੱਟਣਗੇ ਅੱਗੇ ਤੇ ਤੁਹਾਡਾ ਕਈ ਕਰੋੜਾ ਲੱਗਦਾ ਸੀਗਾ ਹੁਣ ਉਹਨੂੰ ਪੰਜ ਗੁਣਾ ਹੋਰ ਕਰ ਲਿਓ ਜੇ ਹੁਣ ਅਖਬਾਰਾਂ ਦੇ ਅੰਦਰ ਸੈਂਕੜੇ ਕਰੋੜਾਂ ਦਾ ਐਡ ਨਹੀਂ ਲੱਗਿਆ ਕਰੂ ਹਜ਼ਾਰਾਂ ਕਰੋੜਾਂ ਦਾ ਐਡ ਲੱਗਿਆ ਕਰੂ ਹੁਣ ਟੀਵੀਆਂ ਦੇ ਅੰਦਰ ਸੈਂਕੜੇ ਕਰੋੜ ਨਹੀਂ ਜਾਇਆ ਕਰੇਗਾ ਹਜ਼ਾਰਾਂ ਕਰੋੜ ਜਾਇਆ ਕਰੇਗਾ ਕਿਉਂਕਿ ਹੁਣ ਦਿੱਲੀ ਦੀ ਐਡ ਵੀ ਨਹੀਂ ਹੈਗੀ ਇਸ ਕਰਕੇ ਕੇਜਰੀਵਾਲ ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ ਪੰਜਾਬ ਦੇ ਰਿਸੋਰਸਸ ਨੂੰ ਜੋ ਲੁੱਟਿਆ ਜਾ ਰਿਹਾ ਦੋਵਾਂ ਧਮਾਥਾਂ ਦੇ ਨਾਲ ਕੇਜਰੀਵਾਲ ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ ਹੈਲੀਕਾਪਟਰਾਂ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਇਹ ਬੜੀ ਸ਼ਰਮ ਦੀ ਗੱਲ ਹੈ ਭਗਵੰਤ ਮਾਨ ਜੀ ਨੂੰ ਜਵਾਬ ਦੇਣਾ ਚਾਹੀਦਾ ਮੁੱਖ ਮੰਤ ਯਾ ਕੇਜਰੀਵਾਲਾ ਯਾ ਕੇਜਰੀਵਾਲ ਦਾ ਉਹ ਸੈਕਟਰੀ ਆ ਜਿਹਨੂੰ Z+ ਬਬਬ ਕੁਮਾਰ ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ ਯਾ ਮੁੱਖ ਮੰਤਰੀ ਰਾਗਵ ਚੱਡਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਯਾ 파ਟਕਿਆ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ ਪੰਜਾਬ ਨੂੰ ਪੰਜਾਬੀਆਂ ਦੇ ਹੱਥੋਂ ਖੋਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕੇਜਰੀਵਾਲ ਜੀ ਕਦੀ ਇੱਚ ਕਾਮਯਾਬ ਨਹੀਂ ਹੋਊਗਾ ਸਿੱਖ ਸਾਹਿਬ ਜਿਹੜਾ ਕਿਸ ਸਾਹਿਬ ਨੂੰ ਅੰਦੋਲਨ ਚੱਲ ਰਿਹਾ ਹੈਗਾ ਗੱਲ ਦੀ ਅਸੀਂ ਆਪਣੇ ਸਰਕਾਰ ਦੇ ਚੰਡੀਗੜ੍ਹ ਦਾ ਉਹਨੂੰ ਲੈ ਕੇ ਕੀ ਕਹਾਂਗੇ ਕਿ ਕਿਸਾਨਾਂ ਦੀਆਂ ਜਿਹੜੀਆਂ ਜਰੂਰ ਮੰਗਾਂ ਬਿਲਕੁਲ ਜੀ ਕਿਸਾਨਾਂ ਦੇ ਮੰਗਾ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਦੀਆਂ ਮੰਗਾਂ ਪਹਿਲ ਦੀ ਤਰਜ਼ ਤੇ ਹੱਲ ਹੋਣੀਆਂ ਚਾਹੀਦੀਆਂ ਨੇ ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਆ ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਹਾਂ ਕਿ ਸਾਨੂੰ ਬਜਾਏ ਜਿਦਬਾਜ਼ੀ ਨਾਲ ਕਨਫਰੋਨਟੇਸ਼ਨ ਦੀ ਥਾਂ ਤੇ ਸਾਨੂੰ ਸਾਰਤਕ ਤਰੀਕਾ ਲੱਭਣਾ ਚਾਹੀਦਾ ਏ ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ ਪੰਜਾਬ ਦੇ ਅੱਜ ਦੀ ਸਰਕਾਰ ਵੀ ਇਹ ਚਰਚਨ ਬਣਦੀ ਪਈ ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਰਤੀਰਾ ਉਹਨਾਂ ਨੇ ਪਰਸੋਂ ਕੀਤਾ ਭਗਵੰਤ ਮਾਨ ਜੀ ਨੂੰ ਬਹੁਤ ਮਾੜਾ ਹੈ ਇਸ ਤਰ੍ਹਾਂ ਦੇ ਵਰਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ ਫਿਰ ਫਿਰ ਕਰ ਲੋ ਜੋ ਕਰਨਾ ਮੈਂ ਵੀ ਵੇਖ ਲੂੰਗਾ ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਛੱਟ ਪਹੁੰਚਦੀ ਆ ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਛੱਟ ਪਹੁੰਚ ਵੱਜੀ ਹੈ ਦੇ ਨਾਲ ਇਹਨਾਂ ਹਾਲਾਤਾਂ ਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ ਸੋ ਮੈਂ ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਇਸ ਨੂੰ ਬੈਠ ਕੇ ਜਿਹੜੇ ਮਸਲੇ ਨੂੰ ਹੱਲ ਕੀਤਾ ਜਾ ਸਕਦਾ ਹੈ ਜਿੰਨੀ ਗੱਲਬਾਤ ਨਾਲ ਜਿਸ ਤਰ੍ਹਾਂ ਵੀ ਮਸਲਾ ਹੱਲ ਹੁੰਦਾ ਹੈ ਇਹ ਕਰਨਾ ਚਾਹੀਦਾ ਅਜਿਹਾ ਸਤਿ ਸ੍ਰੀ ਅਕਾਲ ਸਤ ਜੀ ਜੋ ਡਿਟੈਂਸ਼ਨ ਕੀ ਤਰ੍ਹਾਂ ਪਾਰਵਰਤੀ ਉਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਕਈ ਨਕਲ ਵਿੱਚ ਕਹਾਇਆ ਜਾ ਰਿਹਾ ਹੈ ਕਿ 2 ਦਿਨ ਤੋਂ ਕਿੰਨੀ ਪਾਰਟੀ ਹੈ ਔਰ ਉਸ ਦੇ ਬਾਅਦ 2 ਦਿਨ ਰਿਕੋ ਪੰਜਾਬ ਸਰਕਾਰ ਇਹ ਮੈਨੂੰ ਪਤਾ ਨਹੀਂ ਪੰਜਾਬ ਸਰਕਾਰ ਨੇ ਕਿੰਨੂ ਕਿੰਨੂ ਕੀਤਾ ਹੈ ਪਰ ਮੈਂ ਜਿਹੜੀ ਗੱਲ ਮੈਂ ਉਹਨਾਂ ਦਾ ਬਿਆਨ ਸੁਣਿਆ ਹੈ ਉਹ ਬੜਾ ਮੰਦਪਕ ਹੈ ਜ

उनसे भी थी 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 ऐसा प्रयास भी करेंगे आपने भी जो दोनों के जवाब देता हूँ आपने भी जो कहा ऐसा नहीं है हमारे पीयूष गोयल जी हमारे मंत्री हैं जिम्मेवार है उनको बातचीत उन्होंने करनी शुरू करी ਅਭੀ ਵੀ ਬਾਤਚੀਦੇ ਸੇ ਬੰਦ ਤੋਂ ਹੋਣੀ ਗਈ ਹੈ ਮਾਂ ਬੋਲੀ ਵਿੱਚ ਤਾਂ ਆਪ ਨਹੀਂ ਕਰ ਸਕਤੇ ਨਾ ਨਹੀਂ ਉਹ ਠੀਕ ਹੈ ਮਾਂ ਬੋਲੀ ਵੀ ਠੀਕ ਹੈ ਲੇਕਿਨ ਐਸਾ ਕਾਨੂੰਨ ਕੇ ਮੁੱਦੋਂ ਕੀ ਜਿਆਦਾ ਹੀ اور باقی جانکاری کیونکہ ان کے ہاتھ میں طاقت ہے ان کو جاری جانکاری یہ اپ نے ٹھیک کہا کہ لوکل جب تک نہیں ہوں گے یہ اپ کا وشے بالکل صحیح ہے کہ جوں تک لوکل لوگ نہیں ہون گے نال ایموشنل بھی سینٹیمنٹ کنوینس کرنے دی بھی طاقت ہوندی ہے لوکل بندا گل سمجھدا بھی اور سمجھا وی لیندا ہے جڑا باہرو آیا ہوندا کہوں دی بادشاہ پاویں چنگی ہووے او بھی ماڑی لگ جاندی ہے یہ گل ਤੁਸੀਂ ٹھیک کہی ہے اپ عام آدمی پارٹی دا جڑا سٹینڈس بدلے ہے پہلے کہندی سی کہ মুখ্যমন্ত্রী منیوکر نے گل بات کران دے نے ਪਰ ਹੁਣ ਖੁਦ ਨੂੰ ਅੰਦੋਲਨ ਤੋਂ ਨਿਕਲੀ ਵੀ ਪਾਰਟੀ ਦਾ ਇਸ ਕੇ ਅੰਦੋਲਨ ਦੀ ਬੈਲ ਲਗਾਈ ਹੈ ਚੰਗੇ ਨਹੀਂ ਮੈਂ ਤਾਂ ਦੱਸਿਆ ਕਿ ਉਹਦੇ ਨਾਲ ਨਾ ਸਾਡਾ ਨੁਕਸਾਨ ਹੋਇਆ ਜਿਹੜਾ ਕਿਸਾਨਾਂ ਨੂੰ ਉਹਨਾਂ ਨੇ ਮੰਦ ਭਾਗੀ ਪਾਸ਼ਾ ਬੋਲੀ ਆ ਉਹਦਾ ਇੱਕ ਨੁਕਸਾਨ ਹੋਇਆ ਉਹਦੇ ਨਾਲ ਇੱਕ ਗੱਲਬਾਤ ਅੰਦਰ ਜਿਹੜਾ ਹੈ ਨਾ ਖਿਲਾਰਾ ਪੈ ਗਿਆ ਜਿਹਨੂੰ ਕਹਿੰਦੇ ਨੇ ਨਾ ਖਿਲਾਰਾ ਪੈ ਗਿਆ ਇੱਕ ਮਾਹੌਲ ਦੇ ਅੰਦਰ ਇੱਕ ਸੁਖਮਾ ਮਾਹੌਲ ਜਿਹੜੀ ਗੱਲਬਾਤ ਹੋ ਰਹੀ ਸੀ ਉਹ ਇੱਕ ਨੂੰ ਫਿਰ ਟੁੱਟੇਗੀ ਕਿਉਂਕਿ ਫਿਰ ਹੁਣ ਕੌਨਫੀਡੈਂਸ ਖਤਮ ਹੋ ਜਾਏਗਾ ਕਿਸਾਨਾਂ ਦਾ ਵੀ ਖਤਮ ਹੋ ਜਾਏਗਾ ਤੇ ਜਿਹੜਾ ਇਹ ਸਰਕਾਰ ਦਾ ਵੀ ਸਰ ਸਰ ਤੁਸੀਂ ਕਹਿੰਦੇ ਅਗਵਿੰਨ ਕੇਜਰੀਵਾਲ ਦੋਸਤੋ ਥਿੰਕ ਇਵ ਭਗਵੰਤ ਮਾਨ ਨੂੰ ਵੀ ਰਿਪਲੇਸਡ ਬਾਈ ਨਹੀਂ ਭਗਵੰਤ ਮਾਨ ਨੂੰ ਹਟਾਉਣ ਦੀ ਦੇਖੋ ਜਿੱਦਣ ਇਹ ਦੇਖੋ ਮੈਂ ਤੇ ਜਿੱਦਣ ਰਿਜ਼ਲਟ ਆਇਆ ਸੀ ਉਦੋਂ ਹੀ ਦੱਸਦਾ ਸੀਗਾ ਭਗਵੰਤ ਮਾਨ ਜੀ ਦੀ ਮੀਟ ਕਲਾਸ ਤੇ ਤਿੰਨ ਦਿਨ ਬਾਅਦ ਲੱਗੀ ਆ ਮੈਂ ਉਦੋਂ ਹੀ ਦੱਸਦਾ ਸੀ ਹੁਣ ਕੀ ਕਰਨਗੇ ਭਗਵੰਤ ਮਾਨ ਜੀ ਨੂੰ ਹਟਾਉਣ ਵਾਸਤੇ ਕੇਜਰੀਵਾਲ ਜੀ ਨੇ ਬਹੁਤ ਯਤਨ ਕੀਤੇ ਐਮ ਐਲ ਏ ਪੰਜਾਬ ਚ ਇਸੇ ਕਰਕੇ ਪੰਜਾਬ ਤੋਂ ਦਿੱਲੀ ਬੁਲਾਏ ਗਏ ਸੀ ਉਹਨੂੰ ਕਿਹਾ ਗਿਆ ਸੀਗਾ ਕਿ ਭਗਵੰਤ ਮਾਨ ਜੀ ਨਹੀਂ ਕਰ ਪਾਰੇ ਨਲਾਇਕ ਆ ਕੋਈ ਕਰਪਸ਼ਨ ਕਰ ਰਿਹਾ ਏ ਇਹ ਡਰਗ ਨਹੀਂ ਸੰਭਾਲ ਪਾਈ ਆਹੀ ਕੰਮ ਹੋ ਰਿਹਾ ਨਾ 21 ਮੈਸੇਜ ਦਿੱਤਾ ਜਾ ਰਿਹਾ ਜਿਹੜਾ ਤੁਸੀਂ ਸੋਚ ਰਹੇ ਪਏ ਜੇ ਭਗਵੰਤ ਮਾਨ ਨਹੀਂ ਪਾਰਿਆ ਪੋਸਟਾਜ ਨੇ ਤੁਸੀਂ ਦੇਖਦੇ ਪਏ ਜੇ ਕਿ ਡਰੱਗ ਉੱਤੇ ਵਾਰ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ 3 ਸਾਲ ਤੋਂ ਭਗਵੰਤ ਮਾਨ ਜਿਹੜਾ ਸੀਗਾ ਉਹ ਫੇਲ ਹੋ ਚੁੱਕਿਆ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਨਾ ਕ腐ਪਸ਼ਨ ਸੰਭਲਦੀ ਪਈ ਆ ਨਾ ਕਾਨੂੰਨ ਸੰਭਲਦਾ ਪਿਆ ਇਹ ਨਾ ਡਰੱਗਸ ਖਤਮ ਹੋ ਰਹੀ ਆ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਹੁਣ ਕੇਜਰੀਵਾਲ ਜੀ ਇੱਥੇ ਆ ਕੇ ਬਹਿ ਗਏ ਨੇ ਮਨੀਸ਼ ਸੁਸੋਦੀਆ ਜਾ ਕੇ ਬਹਿ ਗਏ ਨੇ ਹੁਣ ਕਾਰਜ ਸ਼ੁਰੂ ਹੋ ਗਿਆ ਹੁਣ ਡਰੱਗਸ ਤੇ ਵਾਰ ਸ਼ੁਰੂ ਹੋ ਗਈ ਆ ਇਹੀ ਕੰਮ ਕਰਨ ਵਾਸਤੇ ਉਹਨਾਂ ਨੇ ਪੰਜਾਬ ਦੇ ਐਮ.ਐਲ.ਏ ਬੁਲਾਏ ਸੀ ਐਮ.ਐਲ. ਨਲਾਇਕਾ ਔਰ ਅਸੀਂ ਵੀ ਮੰਨਦੇ ਹਾਂ ਕੋਨੇ ਕੀਤਾ ਨਹੀਂ ਪਰ ਐਮਐਲਏ ਇਹ ਮੰਨਣ ਨੂੰ ਤਿਆਰ ਨਹੀਂ ਸੀ ਇਹਨੂੰ ਹਟਾ ਕੇ ਤੇ ਕੇਜਰੀਵਾਲ ਨੂੰ ਮੰਨ ਲਿਓ ਕਿ ਅਸੀਂ ਪਿੰਡਾਂ ਚ ਕਿਵੇਂ ਬੜਾਂਗੇ ਕਿਸੇ ਹੋਰ ਨੂੰ ਬਣਾ ਦੋ ਪਰ ਭਗਵੰਤ ਮਾਨ ਨੂੰ ਹਟਾ ਕੇ ਕੇਜਰੀਵਾਲ ਨਹੀਂ ਬਣ ਸਕਦਾ ਫਿਰ ਕੇਜਰੀਵਾਲ ਜੀ ਨੇ ਰਸਤਾ ਲੱਭਾ ਰਾਜ ਸਭਾ ਦਾ ਪੰਜਾਬੀਆਂ ਨੇ ਮਨ ਲੱਦਾ ਰਾਜ ਸਭਾ ਦਾ ਰਸਤਾ ਬੰਦ ਕਰਤਾ ਸੰਜੀਵ ਅਰੋੜੇ ਦੀ ਤੇ ਜਮਾਨਤ ਵੀ ਜਬਤ ਹੋ ਜੇ ਤੇ ਮੈਨੂੰ ਕੋਈ ਬਹੁਤ ਇਹਦੇ ਕੋਈ ਸ਼ੰਕਾ ਨਹੀਂ ਹੋਈ ਜੀ ਜੇ ਅਸੀਂ ਕਿਹਾ ਚਾਹ ਰਿਹਾ ਕਿ ਜੇ ਕੇਜਰੀਵਾਲ ਅਗਰ ਰਾਜ ਸਭਾ ਨਹੀਂ ਜਾਂਦੇ ਤੇ ਮਨੀਸ਼ ਅਸ਼ੋਧਿਆ ਨੂੰ ਅਨੰਦਪੁਰ ਸਾਹਿਬ ਦੀ ਜਗ੍ਹਾ ਦੇ ਚਲੋ ਮੇਰੀ ਗੱਲ ਉਹ ਪੂਆ ਦੇ ਮੁੱਛਾ ਹੁੰਦੀਆਂ ਫਿਰ ਕੀ ਹੁੰਦਾ ਕੀ ਹੁੰਦਾ ਕੀ ਹੁੰਦਾ ਚਾਚਾ ਪਰ ਨਹੀਂ ਹੈਗਾ ਨਾ ਉਹ ਆਈ ਰਹਿਣੀ ਆ ਸਿਕਸਾ ਸਾਹਿਬ ਉਹ ਆਈ ਰਹਿਣੀ ਹੈ ਕੈਗ ਰਿਪੋਰਟ ਆਈ ਹੈ ਸ਼ਰਾਬ ਵਾਲੇ ਮਾਮਲੇ ਵਿੱਚ ਵਾਟ ਇਜ਼ ਦ ਨੈਕਸਟ ਸ਼ਰਾਬ ਨਹੀਂ ਜੀ ਦੇਖੋ ਕੈਗ ਰਿਪੋਰਟ ਖਾਲੀ ਸ਼ਰਾਬ ਚ ਨਹੀਂ ਆਈ ਕੈਗ ਕੈਗ ਰਿਪੋਰਟ ਸ਼ਰਾਬ ਤੋਂ ਬਾਅਦ ਹੁਣ ਹੈਲਥ ਅੰਦਰ ਆਈ ਆ ਔਰ ਤੁਸੀਂ ਦੇਖਿਆ ਹੋਵੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਲਥ ਮਾਡਲ ਕਿੰਨਾ ਵਧੀਆ ਕੇਜਰੀਵਾਲ ਜੀ ਦਾ ਇੰਨਾ ਵਧੀਆ ਹੈਲਥ ਮਾਡਲ ਆ ਕਿ ਸਾਰੀਆਂ ਜਿਹੜੇ ਵੈਂਟੀਲੇਟਰ ਸੀਗੇ ਔਰ ਜਿਹੜੇ ਆਕਸੀਜਨ ਕਨਸਨਟਰੇਟਰ ਸੀਗੇ ਉਹ ਪੈਕ ਡੱਬਿਆਂ ਚੰਦ ਰੱਖਿਓ ਨੇ ਸਵਾਲ ਕੇ ਕੀ ਵਿਚਾਰੇ ਕਿਤੇ ਖਰਾਬ ਨਾ ਹੋ ਜਾਣ ਹਜ਼ਾਰਾਂ ਦੀ ਤਦਾਦ ਅੰਦਰ ਜਿਵੇਂ ਸਾਡੀ ਮੁੱਖ ਮੰਤਰੀ ਜੀ ਉੱਥੇ ਜਾਂਦੇ ਨੇ ਔਰ ਜੀਟੀਬੀ ਹਸਪੀਟਲ ਅੰਦਰ ਗੁਰੂ ਤੇਗ ਬਹਾਦਰ ਹਸਪੀਟਲ ਅੰਦਰ ਹਜ਼ਾਰਾਂ ਦੀ ਤਦਾਦ ਤੁਸੀਂ ਫੋਟੋਆਂ ਦੇਖੀਆਂ ਹੋਣਗੀਆਂ ਉਹ ਵੈਂਟੀਲੇਟਰਾਂ ਨੂੰ ਕਦੀ ਕੱਢਿਆ ਹੀ ਨਹੀਂ ਗਿਆ ਉਹਨਾਂ ਨੂੰ ਹਵਾ ਵੀ ਨਹੀਂ ਲਵਾਈ ਗਈ ਜਿਵੇਂ ਕਹਿੰਦੇ ਨਾ ਬੱਚਾ ਕਹਿੰਦਾ ਸਾਡਾ ਬੱਚਾ ਤੇ ਸਭ ਤੋਂ ਜ਼ਿਆਦਾ ਸਮਝਦਾਰਾ ਲਾਇਕ ਆ ਕਹਿੰਦਾ ਕਿੰਨਾ ਕਲਾਇਕ ਆ ਕਹਿੰਦੇ ਕਾਪੀ ਦੇਖੋ ਐ ਸਾਫ ਸੁਥਰੀ ਪਈ ਆ ਇੰਨੀ ਨੀਟ ਐਂਡ ਕਲੀਨ ਆ ਕਹਿੰਦੇ ਇੱਥੇ ਤੇ ਲਿਖਿਆ ਹੀ ਕੁਛ ਨਹੀਂ ਕਹਿੰਦੇ ਤਾਂ ਹੀ ਤੇ ਕਹਿੰਦੇ ਸਾਡਾ ਬੱਚਾ ਬੜਾ ਲਾਇਕ ਆ ਦੇਖੋ ਕਿੰਨੀ ਸਾਫ ਸੁਥਰੀ ਕਾਪੀ ਆ ਭਗਵੰਤ ਮਾਨ ਜੀ ਨੂੰ ਮੈਂ ਦੱਸਣਾ ਚਾਹੁੰਦਾ ਜਿਹਨੂੰ ਕੇਜਰੀਵਾਲ ਨੂੰ ਤੁਸੀਂ ਲੈ ਕੇ ਆਏ ਜੇ ਪਤਾ ਕੀ ਕਹਰੇ ਮਨੀਸ਼ ਸੋਦੀਆ ਮੈਨੂੰ ਤੇ ਹੈਰਾਨੀ ਕੀ ਹਾਸਾ ਆਉਂਦਾ ਏ ਔਰ ਤੁਸੀਂ ਕਿਵੇਂ ਉਹਦੇ ਸਵਾਲਾਂ ਦਾ ਜਵਾਬ ਉਹਦੀ ਪ੍ਰੈਸ ਕਾਨਫਰੰਸ ਕਰ ਲੈਂਦੇ ਜੀ ਕਹਿੰਦਾ ਅਬ ਹਮ ਆਏਂਗੇ ਅਬ ਹਮ ਆਪਣਾ ਸਿੱਖਿਆ ਮਾਡਲ ਲਾ ਕੇ ਹਮ ਬਤਾਏਂਗੇ ਕਿ ਐਸੇ ਪੜਨਾ ਹੈ ਦੋਸਤੋ ਪੰਜਾਬ ਨੂੰ ਪੰਜਾਬ ਨੇ ਪੂਰੀ ਦੁਨੀਆ ਨੂੰ ਪੜਨੇ ਪਾ ਰੱਖਿਆ ਹੈ ਇਹ ਕਹਿੰਦੇ ਸੀ ਪੰਜਾਬ ਨੂੰ ਪੜਾਉਣਾ ਲੈ ਦੱਸੋ ਕਰ ਲੋ ਬਰਦੋ ਸਾਹਿਬ ਮੈਂ ਕੇਜਰੀਵਾਲ ਜੀ ਨੂੰ ਦੱਸਣਾ ਚਾਹੁੰਦਾ ਕਿ ਮਨੀਸ਼ ਸੋਧਿਆ ਜੀ ਕਿਵੇਂ ਤੁਸੀਂ ਪੜਾਉਂਦੇ ਪੜਾਉਂਦੇ ਮਗਰੋਂ ਫੇਰ ਦੁਬਾਰਾ ਕਿਸੇ ਨਸਰੀ ਚ ਪਾ ਦੇਣਾ ਨਾ ਤੁਹਾਨੂੰ ਨਾ ਚੱਗਤ ਕੋ ਇਹਨਾਂ ਦੇ ਇਹਨਾਂ ਦੇ ਡਿੱਕੇ ਚੜੇ ਅੱਗੇ ਨਹੀਂ ਅੱਗੇ ਨਹੀਂ ਪੂਰੇ ਉੱਤਰਦੇ ਪਏ ਥੱਲੇ ਬਿਲਕੁਲ ਪੰਜਾਬ ਸਰਕਾਰੋਂ ਦਿੱਲੀ ਸਰਕਾਰ ਦੇ ਵਿੱਚ ਇੱਕ ਲੈਂਗੁਏਜ ਸ਼ੇਅਰਿੰਗ ਐਗਰੀਮੈਂਟ ਹੋਇਆ ਹੈ ਉਹ ਨੌਲੇਜ ਸ਼ੇਅਰਿੰਗ ਨਹੀਂ ਸੀ ਉਹ ਪੈਸਾ ਸ਼ੇਅਰਿੰਗ ਐਗਰੀਮੈਂਟ ਸੀ ਮੇਰੇ ਵੀਰ ਉਹ ਜਾਰੀ ਰੱਖੋਗੇ ਜੋ ਮਰਾ ਮੇਰੀ ਗੱਲ ਸੁਣੋ ਦਿੱਲੀ ਦੀ ਪੰਜਾਬ ਨੂੰ ਕਿਸੇ ਨੌਲੇਜ ਦੀ ਲੋੜ ਨਹੀਂ ਹੈਗੀ ਨਾ ਪੰਜਾਬ ਮਾਫ ਕਰਨਾ ਪੰਜਾਬ ਨੂੰ ਦਿੱਲੀ ਦੀ ਕਿਸੇ ਨੌਲੇਜ ਦੀ ਲੋੜ ਨਹੀਂ ਪੰਜਾਬ ਦੇ ਲੋਕ ਤੇ ਆਰ ਦੁਨੀਆ ਤੇ ਰਾਜ ਕਰਨ ਦੇ ਤੁਸੀਂ ਕਿਹੜੇ ਪਲੇਟੇਕ ਚ ਪਏ ਜੇ ਮੈਨੂੰ ਇੱਕ ਮਿੰਟ ਪੂਰੀ ਗੱਲ ਸੁਣੋ ਰੱਦ ਕਰੋਗੇ ਜੇ ਅਰੇ ਰੱਦ ਕਾਤਾ ਕਰਨਾ ਹੈ ਦਿੱਲੀ ਵਾਲਾ ਨੌਲੇਜ ਹੈ ਹੀ ਕੋਈ ਨਹੀਂ ਕਿਹੜੀ ਥੋੜੀ ਦੇ ਦੇਣਗੇ ਇਹਨਾਂ ਨੂੰ ਇਹ ਤਾਂ ਜਾਇਦੇ ਪਿਆਰਾ ਚ ਲਟਕੇ ਤੇ ਅਮਰੀਕਾ ਪਹੁੰਚ ਜਾਂਦੇ ਨੇ ਕੁਝ ਨੌਲੇਜ ਦੇਣੀ ਉਹਨਾਂ ਨੂੰ ਯਾਰ ਤੁਸੀਂ ਕਿਹਨੇ ਗੱਲਾਂ ਕਰੀ ਜਾਂਦੇ ਪਏ ਜੇ ਓਏ ਨੌਲੇਜ ਐਗਰੀਮੈਂਟ ਕੁਝ ਨਹੀਂ ਸੀ ਇਹ ਪਾਲਸੀਆਂ ਬਣਾਉਣੀਆਂ ਸੀ ਸ਼ਰਾਰਦੀਆਂ ਕੇਜਰੀਵਾਲ ਦਾ ਇੱਕ بڑا ਵਧੀਆ ਸਿਸਟਮ ਆ ਉਹਨੇ ਜਿਹੜੀ ਕੱਬ ਦੀ ਪਾਲਸੀ ਬਣਾਉਣੀ ਹੁੰਦੀ ਆ ਨਾ ਉਹਦਾ ਪ੍ਰਚਾਰ ਕਰਨ ਲੱਗ ਪੈਂਦਾ ਪਹਿਲਾ ਆਪਾਂ ਇਹ ਕਰਨੇ ਜਾ ਰਹੇ ਆ ਇਸੇ ਇਸੇ ਕ੍ਰਾਂਤੀ ਆ ਜਾਏਗੀ ਕੁਝ ਨਹੀਂ ਸੀਗਾ ਉਹਨੇ ਉਥੇ ਦਿੱਲੀ ਚ ਬਹਿ ਕੇ ਪਾਲਸੀਆਂ ਬਣਾਉਣੀਆਂ ਸੀਗੀਆਂ ਤੇ ਬਹਾਨਾ ਸੀਗਾ ਵੀ ਦਿੱਲੀ ਜਾਵਾਂਗੇ ਕਿਵੇਂ ਲੋਕ ਰੌਲਾ ਪਾਉਣਗੇ ਆਹ ਚੀ ਨੌਲੇਜ ਸਰਟੀਫਿਕੇਟ ਨੌਲੇਜ ਸਰਟੀਫਿਕੇਟ ਕੋਈ ਨਹੀਂ ਸੀਗਾ ਇਹ ਸਰਕਾਰ ਤੋੜੀ ਐ ਨਾ ਜੀ ਤੋੜੀ ਸਰਕਾਰ ਤੋਂ ਹੋ ਸਕਦਾ ਕੋਈ ਨੌਲੇਜ ਨਹੀਂ ਮੈਂ ਤੁਸਾਂ ਰੱਖੋਗੇ ਜੀ ਬਈ ਪੰਜਾਬ ਦੇ ਲੋਕ ਸਿਆਣੇ ਨੇ ਸੂਝਵਾਨ ਨੇ ਅਸੀਂਾਂ ਦਾ ਤਾਂ ਨੌਲੇਜ ਲੈਂਡ ਜਰੂਰ ਆ ਸਕਦੇ ਆ ਇਹਨਾਂ ਨੂੰ ਨੌਲੇਜ ਦੇ ਨਹੀਂ ਸਕਦੇ ਮੈਂ ਬੜਾ ਕਲੀਅਰ ਆ ਜੇ ਕੋਈ ਲੈਰੀਟ ਦੁਆਰਾ ਪੁੱਛਣ ਦੁਆਰਾ ਪੁੱਛ ਲਿਓ ਜੀ ਪੰਜਾਬ ਦੇ ਲੋਕਾਂ ਨੂੰ ਨੌਲੇਜ ਦਿੱਤੀ ਨਹੀਂ ਜਾ ਸਕਦੀ ਲਈ ਤੇ ਜਾ ਸਕਦੀ ਹੈ ਹੈ ਨਹੀਂ ਬੜੀ ਮੰਦਭਾਗੀ ਕਟਣਾ ਹੈ ਜੋ ਯੂਕੇ ਦੇ ਅੰਦਰ ਹੋਇਆ ਹੈ ਬਹੁਤ ਮੰਦਭਾਗੀ ਕਟਣਾ ਹੈ ਮੇਰੀ ਕਰੇ ਸ਼ਬਦਾ ਦੀ ਨਿੰਦਾ ਕਰਦਾ ਸਾਡੀ ਕਮਿਊਨਿਟੀ ਦਾ ਇਹਦੇ ਨਾਲ ਅਕਸ ਖਰਾਬ ਹੁੰਦਾ ਹੈ ਬਾਰ ਬਾਰ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਇਹ ਪੇਂਟ ਕੀਤਾ ਜਾਂਦਾ ਹੈ ਚੰਦ ਲੋਕ ਜਿਹੜੇ ਨੇ 10 ਲੋਕ ਸੀਗੇ 10 ਲੋਕ ਸੀਗੇ 10 ਲੋਕ ਸਾਡੀ ਕੋ ਕਮਿਊਨਿਟੀ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਅਸੀਂ ਦੇਸ਼ ਪ੍ਰਸਤ ਲੋਕ ਆ ਇਸ ਦੇਸ਼ ਦੇ ਆਜ਼ਾਦੀ ਤੋਂ ਲੈ ਕੇ ਅੱਜ ਵੀ ਦੇਸ਼ ਦੇ ਬਾਰਡਰਾਂ ਦੇ ਉੱਤੇ ਜੋ ਸਾਡਾ ਯੋਗਦਾਨ ਆ ਉਹਦਾ ਕੋਈ ਸਾਨੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਤੇ ਕੜੇ ਸ਼ਬਦਾ ਦੀ ਨਿੰਦਾ ਕਰਦਾ ਹਾਂ ਇਸ ਤਰ੍ਹਾਂ ਦੇ ਕੰਮ ਕਰਨੇ ਜਿਸ ਨਾਲ ਸਾਰੀ ਕੌਮ ਦੇਸ਼ ਬਦਨਾਮ ਹੋਵੇ ਔਰ ਸਿੱਖਾਂ ਦੇ ਉੱਤੇ ਕੋਈ ਨਾ ਕੋਈ ਵਿਪਤਾ ਪੈਣ ਆਵੇ ਐਸਾ ਕੰਮ ਕਰਦੇ ਪੈਣੇ ਜਿਹੜੇ ਲੋਕ ਉਹਨਾਂ ਨੂੰ ਜਰੂਰ ਸੋਚਣਾ ਚਾਹੀਦਾ ਸਵਾਜਨ ਨੂੰ ਕਿਤੇ ਵਾਚ ਰੱਖਿਆ ਤੇ ਸਵਾਜਨ ਕਿਤੇ ਦੇਖਦੇ ਕਿਉਂਕਿ ਕਾਲੀ ਬੱਲੇ ਨਾਲ ਤੁਸੀਂ ਕਾਫੀ ਦਮਾ ਕੱਢਿਆ ਇਹ ਤੇ ਦੇਖਦੇ ਪੰਜਾਬ ਵੀ ਮੈਂ ਕਿਉਂ ਦੇਖੂੰਗਾ ਉਹ ਦੇਖਣ ਜਿਹਨਾਂ ਦੇਖਣਾ ਮੈਂ ਕਿਉਂ ਦੇਖਾਂ ਕਿੱਥੇ ਆਉ ਉਹ ਜਿੱਥੇ ਕਿਉਂਕਿ ਇੱਕ ਇੱਕ ਦੂਸਰਾ ਮੇਰਾ ਕੋਈ ਲੋਨ ਨਹੀਂ ਹੁੰਦਾ ਇੱਕ ਇੱਕ ਸਰਦਾਰ ਕਹਿੰਦੇ ਸਵਾਤ ਦੀ ਤੇਜੀ ਵੱਧ ਹੋਇਆ ਕਾਫਲਾ ਵੱਡਾ ਸੀਗਾ ਪਰ ਉਹ ਆਵਾਮਾ ਦੀ ਪਾਰਟੀ ਸਿਰ ਉੱਤੇ ਕਹਿੰਦੀ ਕਿ ਜੋ ਤੁਹਾਡੇ ਦੇ ਤਾਂ ਆਉਂਦੇ ਨੇ ਕਹਿੰਦੇ ਉਹਨਾਂ ਨੂੰ ਵੀ ਸੁਰੱਖਿਆ ਦਿੰਦੇ ਅਸੀਂ ਕਹਿੰਦੇ ਅਸੀਂ ਪ੍ਰੋਟੋਕੋਲ ਤਾਂ ਹਰ ਇੱਕ ਵਰਗੀ ਨੂੰ ਫੋਲੋ ਕਰ ਇਹ ਤੇ ਭਾਈ ਸਾਹਿਬ ਆਵਾਮਾ ਨੂੰ ਹੀ ਦਿੱਤਾ ਹੋਊਗਾ ਉਸ ਤੋਂ ਪਹਿਲਾਂ ਜਾਂ 트럼ਪ ਨੂੰ ਦਿੱਤਾ ਹੋਊਗਾ 50 ਕਾਰਾਂ ਦਾ ਕਾਫਲਾ ਮੈਂ ਤੇ ਅੱਜ ਤੋਂ ਪਹਿਲਾਂ ਸੁਣਿਆ ਨਹੀਂ ਤੁਸੀਂ ਦੇਖਿਆ ਤੁਸੀਂ ਦੇਖਿਆ 50 ਕਾਰਾਂ ਦਾ ਕਾਫਲਾ ਭਾਈ ਸਾਹਿਬ ਬੰ ਮੈਂ ਰਾਤ ਜਦੋਂ ਵੀਡੀਓ ਦੇਖੀ ਫਿਰ ਮੈਂ ਸੋਚਿਆ ਮੈਂ ਪਾਵਾਂ ਫਿਰ ਮੈਂ ਕਿਹਾ ਗੱਡੀਆਂ ਨਹੀਂ ਗਿਣੇ ਜਾ ਰਹੀਆਂ ਮੈਂ ਫਿਰ ਚਸ਼ਮਾ ਕੱਢ ਕੇ ਫਿਰ ਮੈਂ ਕਹਿ ਰ ਹਾਂ ਸਵੇਰੇ ਹੀ ਪਾ ਲਾਂਗੇ ਇੰਨੀਆਂ ਗੱਡੀਆਂ ਗਿਣੀਆਂ ਨਹੀਂ ਜਾ ਰਹੀਆਂ ਸੀ ਰਾਤ ਨੂੰ ਦੇਖੋ ਅਸੀਂ ਕੱਲੇ ਚੱਲੇ ਸੀਗੇ 2022 ਚ ਵੀ ਅਸੀਂ ਕੱਲੇ ਸੀਗੇ 2024 ਚ ਵੀ ਅਸੀਂ ਕੱਲੇ ਇਲੈਕਸ਼ਨ ਲੜੇ ਸੀ ਔਰ ਗਾਂਵ ਮੈਂ ਅਸੀਂ ਕੱਲੇ ਚੱਲਾਂਗੇ ਬਿਲਕੁਲ ਨਹੀਂ ਜੀ ਮੈਨੂੰ ਨਹੀਂ ਪਤਾ ਨਹੀਂ ਦੇਖੋ ਮੈਨੂੰ ਨਹੀਂ ਪਤਾ ਜੇ ਕਿਸੇ ਨੇ ਕਿਹਾ ਹੈ ਉਹਦੇ ਕੋਈ ਕੋਈ ਜਾਣਕਾਰੀ ਹੋ ਸਕਦੀ ਆ ਮੈਂ ਕਿਸੇ ਨੂੰ ਕੌਂਟਰਡਿਕਟ ਨਹੀਂ ਕਰਦਾ ਮੇਰੇ ਕੋਲ ਜੋ ਜਾਣਕਾਰੀ ਆ ਮੈਂ ਤੁਹਾਨੂੰ ਦੱਸ ਦਿੰਦਾ ਮੈਂ ਪਾਰਟੀ ਦਾ ਰਾਸ਼ਟਰੀ ਮੰਤਰੀ ਤੌਰ ਤੇ ਤੁਹਾਨੂੰ ਇਹ ਕਹਿ ਸਕਦਾ ਸੀ ਕੱਲੇ ਚੱਲਦੇ ਸੀਗੇ 2022 ਚ ਕੱਲੇ ਹੀ 2024 ਸੀਗੇ ਔਰ ਕੱਲੇ ਅਸੀਂ ਚੱਲਦੇ ਪਏ ਆ ਅਸੀਂ ਨਿਰੰਤਰ ਅੱਗੇ ਵਧਦੇ ਪਏ ਆ ਔਰ ਸਾਨੂੰ ਪੰਜਾਬ ਦੇ ਲੋਕਾਂ ਨਾਲ ਸਿੱਧਾ ਸਰਕਾਰ ਬਣਾਉਣਾ ਹੈ ਜੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਹੈ ਜੇ ਉਹਨਾਂ ਨੂੰ ਦਿਲ ਜਿੱਤਣਾ ਹੈ ਦੂਜੀ ਗੱਲ ਮੈਂ ਹੁਣ ਵੀ ਬਾਹਰ মিডিਆ ਵਾਲੇ ਗੱਲ ਕਰ ਰਹੇ ਸੀਗੇ ਅੰਦਰ ਬਣਨ ਤੋਂ ਪਹਿਲਾਂ ਹੀ ਕਿਉਂ ਜਿੱਤੇ ਹੁਣ ਦਿੱਲੀ ਜਿੱਤ ਲਈ ਹੁਣ ਪੰਜਾਬ ਜਿੱਤੋਗੇ ਰਾਉ ਸਾਨੂੰ ਇਹੋ ਜੀ ਗੱਲਾਂ ਨਾ ਕਰੋ ਅਸੀਂ ਕੋਈ ਜਿੱਤਣਾ ਨਹੀਂ ਹੈਗਾ ਅਸੀਂ ਤਾਂ ਪੰਜਾਬੀ ਦਾ ਦਿਲ ਜਿੱਤ ਲਈਏ ਨਾ ਉਹ ਹੀ ਬਹੁਤ ਅਸੀਂ ਕੋਈ ਪੰਜਾਬ ਜਿੱਤਣਾ ਨਹੀਂ ਇਸ ਪੰਜਾਬ ਨੂੰ ਕੋਈ ਜਿੱਤ ਸਕਿਆ ਨਹੀਂ ਇਸ ਜਿੱਤਣ ਦੀ ਮਨਛਾ ਨਾ ਆਏ ਆ ਅਸੀਂ ਤੇ ਕੇਵਲ ਔਰ ਕੇਵਲ ਪੰਜਾਬੀਆਂ ਦਾ ਦਿਲ ਜਰੂਰ ਜਿੱਤਣ ਦੀ ਕੋਸ਼ਿਸ਼ ਕਰਾਂਗੇ ਇਹ ਸਾਡਾ ਮਕਸਦ ਨਹੀਂ ਉਹ ابھی ਪਾਰਟੀ ਡਿਸਾਈਡ ਕਰੇਗੀ ਉਸ पे ਮੈਂ ਨਹੀਂ ਕਹਿ ਸਕਦਾ